ਇੱਕੀ ਫਰਵਰੀ ਨੂੰ ਸ਼ੰਕਰ ਪਿੰਡ, ਹਾਂ ਡੇਹਲੋਂ ਦੇ ਲਾਗੇ ਸ਼ੰਕਰ ਪਿੰਡ ਹੈ, ਉੱਥੇ ਇੱਕੀ ਫਰਵਰੀ ਨੂੰ ਟੂਰਨਾਮੈਂਟ ਹੋਊਗਾ ਤੇ ਕੰਗਣ ਵਾਲੀਆ ਨਿੰਮਾ ਕਹਿੰਦਾ ਤੇ ਨਾਲ ਜੋਤ ਵੀਰ ਹੁਣਾਂ ਵੱਲੋਂ ਐਲਾਨ ਹੈ ਵੀ ਮਾਨ ਸਨਮਾਨ ਮੋਟਰਸਾਈਕਲ ਦੇ ਨਾਲ ਕੀਤਾ ਜਾਊਗਾ। ਉਹ ਕੇਸ ਕਬੱਡੀ ਖਿਡਾਰੀ ਦਾ ਹੋਊਗਾ। ਇੱਕ ਆ ਨੌਜਵਾਨ ਮੈਂ ਦੇਖਿਆ ਸੀਗਾ, ਲੱਲੀਆਂ ਵਾਲੇ ਸੰਦੀਪ ਨੇ ਗੱਲ ਕੀਤੀ ਇੱਕ ਵਾਰੀ, ਉਹਦੇ ਘਰੇ ਪ੍ਰੋਗਰਾਮ ਸੀਗਾ ਲੱਲੀਆਂ ਵਾਲੇ ਸੰਦੀਪ ਤੇ ਗੌਰ ਵਾਲੇ ਰਿੱਕੀ ਦੇ ਘਰੇ ਸੀਗਾ ਪ੍ਰੋਗਰਾਮ। ਉੱਥੇ ਜਲਾਲਪੁਰੀਏ ਪਾਲੇ ਨੂੰ ਸੱਦਿਆ, ਉੱਥੇ ਦੁਗਾਲ ਦੇ ਬਿੱਟੂ ਨੂੰ, ਦੁੱਗਾ ਵਾਲੇ ਖੁਸ਼ੀ ਨੂੰ ਤੇ ਸੈਦੋਕੇ ਦੇ ਬਲਜੀਤ ਨੂੰ, ਉਹਨਾਂ ਨੂੰ ਸੱਦਿਆ ਤੇ ਨਾਲ ਲੱਲੀਆਂ ਵਾਲਾ ਸੰਦੀਪ ਕਹਿੰਦਾ ਭਾਜੀ ਤੁਸੀਂ ਵੀ ਜ਼ਰੂਰ ਆਇਓ, ਤੇ ਮੈਂ ਵੀ ਉੱਥੇ ਗਿਆ ਟੋਰਾਂਟੋ ਦੇ ਵਿੱਚ। ਏਦਾਂ ਬੈਠਿਆ ਗੱਲ ਚੱਲੀ, ਸੰਦੀਪ ਲੱਲੀਆਂ ਵਾਲਾ ਦੁਗਾਲ ਦੇ ਬਿੱਟੂ ਨੂੰ ਕਹਿੰਦਾ ਵੀ ਯਾਰ ਤੁਹਾਡੇ ਨਾਲ ਜਿੱਥੇ ਕਾਕਾ ਘਣੀਵਾਲ ਸੀਗਾ ਜਾਫੀ, ਚੰਨਾ ਸੀਗਾ ਚੱਕਰਾਮ ਸਿੰਘ ਵਾਲੇ ਦਾ, ਤੇ ਦੁਗਾਲ ਵਾਲਿਆ ਤੂੰ ਜਾਫੀ ਸੀਗਾ, ਇੱਕ ਹੋਰ ਜਾਫੀ ਸੀਗਾ ਉਹ ਮਟੋੜੇ ਵਾਲਾ ਫੰਤ, ਉਹ ਅੱਜ ਕੱਲ ਕਿੱਧਰ ਹੈ? ਦੁਗਾਲ ਵਾਲਾ ਬਿੱਟੂ ਕਹਿੰਦਾ ਉਹ ਇੰਡੀਆ ਹੈ। ਕਹਿੰਦਾ ਯਾਰ ਉਹ ਮੇਰਾ ਬੜਾ ਫੇਵਰਟ ਜਾਫੀ ਸੀਗਾ, ਉਹ ਕੌਣ? ਉਹ ਆ ਹੈ ਮਟੋੜੇ ਵਾਲਾ ਫੰਤ, ਜਿਹਦੀ ਗੱਲ ਟੋਰਾਂਟੋ ਦੇ ਵਿੱਚ ਵੀ ਚੱਲੀ ਹੈ। ਇਹ ਦੁਨੀਆ ਦਾ ਟੌਪਰ ਜਾਫੀ ਹੋਇਆ, ਡੀਏਵੀ ਮਾਲਵਾ ਕਬੱਡੀ ਕਲੱਬ ਬਠਿੰਡਾ ਦੇ ਵਾਸਤੇ ਖੇਡਿਆ। ਕੋਚ ਮਦਨ ਲਾਲ ਜੀ ਉਹਨਾਂ ਦੀ ਅਗਵਾਈ ਰਹੀ। ਘਨੌਰ ਦਾ ਗੁਰਲਾਲ, ਜਾਦੂ, ਵਿੱਕੀ, ਜੱਗੀ ਤੇ ਨਾਲ ਬੋੜ ਕੌੜੀ ਵਾਲਾ ਤੇ ਜਾਫੀਆਂ ਦੇ ਤੌਰ ਤੇ ਬੂੰਦੀ ਵੀ ਖੇਡਿਆ ਇਹਨਾਂ ਦੇ ਨਾਲ ਨਾਲ। ਲੈ ਵੀ ਫੰਤ, ਤੇਰੀ ਗੱਲ ਜਿਹੜੀ ਹੈ ਉਹ ਵਿਦੇਸ਼ਾਂ ਦੇ ਵਿੱਚ ਚੱਲੀ ਹੈ। ਤੇਰਾ ਮਾਨ ਸਨਮਾਨ ਜਿਹੜਾ ਹੈ ਉਹ ਸ਼ੰਕਰ ਪਿੰਡ ਡੇਹਲੋਂ ਦੇ ਲਾਗੇ, ਉੱਥੇ ਇੱਕੀ ਤਰੀਕ ਨੂੰ ਨਿੰਮੇ ਹੁਣਾਂ ਦੇ ਸਾਥੀਆਂ ਵੱਲੋਂ ਮੋਟਰਸਾਈਕਲ ਦੇ ਨਾਲ ਕੀਤਾ ਜਾਊਗਾ। ਤੇਰੇ ਵਾਸਤੇ ਸ਼ੁਭ ਇੱਛਾਵਾਂ, ਤੂੰ ਵਾਕਿਆ ਹੀ ਤਗੜੀ ਕਬੱਡੀ ਖੇਡੀ ਹੈ, ਬੜਾ ਟੌਪ ਦਾ ਜਾਫੀ ਹੋਇਆ। ਇਹ ਹੈ ਫੰਤ ਮਟੋੜੇ ਵਾਲਾ। ਇੱਕ ਵਾਰੀ ਤਾੜੀਆਂ ਮਾਰ ਦਿਓ ਜ਼ੋਰ ਨਾਲ ਫੰਤ ਦੇ ਵਾਸਤੇ।
ਤਾੜੀਆਂ ਮਾਰ ਦਿੱਤੀਆਂ ਜਾਣ। ਵੱਡਾ ਮੱਲ ਸਾਡੀ ਖੇਡ ਕਬੱਡੀ ਦਾ ਪਹਿਲੀਆਂ ਦੇ ਵਿੱਚ ਬੱਲੇ ਬੱਲੇ ਕਰਵਾਈ ਹੈ ਸੋਨੂ ਯੂ ਐਸ ਏ ਵੱਲੋਂ ਬੰਟੀ।